ਉਹ ਟੀਵੀ ਉੱਤੇ ਗੀਤਾਂ ਦੀਆਂ ਦੇਖ ਕੇ ਮਸ਼ਹੂਰੀਆਂ, ਉਹ ਦਿਲ ਵਿੱਚ ਰੀਝਾਂ ਹੋਰ ਹੋ ਗਈਆਂ ਨੇ ਗੂੜ੍ਹੀਆਂ। ਟੀਵੀ ਉੱਤੇ ਗੀਤਾਂ ਦੀਆਂ ਦੇਖ ਕੇ ਮਸ਼ਹੂਰੀਆਂ, ਦਿਲ ਵਿੱਚ ਰੀਝਾਂ ਹੋਰ ਹੋ ਗਈਆਂ ਨੇ ਗੂੜ੍ਹੀਆਂ। ਕੱਲਾ ਕੱਲਾ ਮੁੰਡਾ ਗਾਵੇ ਸਿੰਗਲ ਟਰੈਕ, ਕੱਲਾ ਕੱਲਾ ਮੁੰਡਾ ਗਾਵੇ ਸਿੰਗਲ ਟਰੈਕ, ਹੁਣ ਪਿੰਡਾਂ ਵਿੱਚ ਰੋਜ਼ ਕਲਾਕਾਰ ਉੱਠਦੇ। ਉਹ ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਉਹ 20,000 ਲੱਗੇ ਇੱਕ ਗਾਣਾ ਗਾਉਣ ਨੂੰ, ਲੱਗਦਾ ਨੀ ਸਮਾਂ ਬਹੁਤਾ ਮਿਊਜ਼ਿਕ ਬਣਾਉਣ ਨੂੰ। 20,000 ਲੱਗੇ ਇੱਕ ਗਾਣਾ ਗਾਉਣ ਨੂੰ, ਲੱਗਦਾ ਨੀ ਸਮਾਂ ਬਹੁਤਾ ਮਿਊਜ਼ਿਕ ਬਣਾਉਣ ਨੂੰ। ਵਧੀਆ ਜਿਹੀ ਕੰਪਨੀ ਨੂੰ ਮਿਲਣਾ ਏ ਆਪਾਂ, ਵਧੀਆ ਜਿਹੀ ਕੰਪਨੀ ਨੂੰ ਮਿਲਣਾ ਏ ਆਪਾਂ, ਕਈ ਤਾਂ ਵਿਚਾਰੇ ਉਹਨਾਂ ਐਵੇਂ ਲੁੱਟ ਲਏ। ਉਹ ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਉਹ ਚੰਗੇ ਪੈਸੇ ਜੇ ਤੇ ਬਾਪੂ ਲਾਤੇ ਮੇਰੀ ਟੇਪ ਤੇ, ਦੇਖੀਂ ਫਿਰ ਲੋਕ ਤਾਂ ਚੜ੍ਹਾਉਣਗੇ ਸਟੇਜ ਤੇ। ਚੰਗੇ ਪੈਸੇ ਜੇ ਤੇ ਬਾਪੂ ਲਾਤੇ ਮੇਰੀ ਟੇਪ ਤੇ, ਦੇਖੀਂ ਫਿਰ ਲੋਕ ਤਾਂ ਚੜ੍ਹਾਉਣਗੇ ਸਟੇਜ ਤੇ। ਉਹ ਇੱਕ ਮਿੰਟ ਦਾ ਨੀ ਫੇਰ ਮਿਲਣਾ ਏ ਸਮਾਂ, ਕਹਿਣ ਕਿਹਦਾ ਮੁੰਡਾ ਦੇਖੀਂ ਲੋਕ ਪੁੱਛਦੇ। ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਉਹ ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਹੈਗਾ ਇੱਕ ਜਾਣਕਾਰ ਲਿਖਣੇ ਦਾ ਸ਼ੌਂਕੀਆ, ਜੀਹਤੋਂ ਗੀਤ ਲੈਣੇ ਮੁੰਡਾ ਪਿੰਡ ਤੋਂ ਪੜਾਂਜੀਆਂ। ਹੈਗਾ ਇੱਕ ਜਾਣਕਾਰ ਲਿਖਣੇ ਦਾ ਸ਼ੌਂਕੀਆ, ਜੀਹਤੋਂ ਗੀਤ ਲੈਣੇ ਮੁੰਡਾ ਪਿੰਡ ਤੋਂ ਪੜਾਂਜੀਆਂ। ਆਖਦਾ ਸੀ ਮਿੱਕੀ ਮੈਨੂੰ ਕਰ ਲੈ ਤਿਆਰੀ, ਆਖਦਾ ਸੀ ਮਿੱਕੀ ਮੈਨੂੰ ਕਰ ਲੈ ਤਿਆਰੀ, ਯਾਰ ਮੇਰੇ ਵੀ ਨੇ ਤੇਰੇ ਨਾਲ ਜੁੜੇ ਸੁਪਨੇ। ਉਹ ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਓਏ ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ। ਕੁੜਤਾ ਸਿਲਾ ਦੇ ਬਾਪੂ ਪੀਲੇ ਰੰਗ ਦਾ, ਦਿਲ ਵਿੱਚ ਗਾਉਣ ਦੇ ਉਬਾਲੇ ਉੱਠਦੇ।